ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਿਕ ਸਾਹਿਬ ਸਤਿਗੁਰੂ ਗੁਰੂ ਗਰੀਬ ਨਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਦੀਨ ਦਿਆਲ ਗੁਰਦੇਵ ਪਿਤਾ ਜੀ ਦੇ ਪਾਵਨ ਦਰਬਾਰ ਅੰਦਰ ਸੁਭਾਇਮਾਨ ਸਜ ਬੈਠੀ ਸਮੂਹ ਗੁਰੂ ਰੂਪ ਸਾਧ ਸੰਗਤ ਜੀਓ, ਬੜੇ ਪਿਆਰ ਦੇ ਨਾਲ ਤੁਸੀਂ ਸਾਰੇ ਹੀ ਗੁਰਚਰਨਾਂ ਵਿੱਚ ਬਿਰਾਜਮਾਨ ਹੋ। ਆਪਾਂ ਸਤਿਗੁਰੂ ਜੀ ਦੀ ਕਿਰਪਾ ਦੇ ਸਦਕਾ ਜੋ ਪਾਵਨ ਬਚਨ ਆਪ ਜੀ ਨੇ ਸੁਣਿਆ ਹੈ, ਇਹਨਾਂ ਅੰਮ੍ਰਿਤ ਬਚਨਾਂ ਨੂੰ ਆਪਾਂ ਵਿਚਾਰਨ ਦਾ ਯਤਨ ਕਰਨਾ ਹੈ। ਇਹ ਅਸ਼ਟਪਦੀ ਦੀਆਂ ਅਖੀਰਲੀਆਂ ਪੰਕਤੀਆਂ ਨੇ, ਤਿੰਨ ਪਦੇ ਨੇ ਜੀ, ਕਿਉਂਕਿ ਚਾਰ ਪਦੇ ਆਪਾਂ ਵਿਚਾਰ ਲਏ ਸਨ ਜੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਐਮਨਾਬਾਦ ਸੈਦਪੁਰ ਦੇ ਪ੍ਰਥਾਈ ਉਚਾਰਨ ਕੀਤੇ। ਤਿੰਨ ਪਦਿਆਂ ਨੂੰ ਅੱਜ ਆਪਾਂ ਵਿਚਾਰਾਂਗੇ ਤੇ ਗੱਲ ਐਮਨਾਬਾਦ ਦੀ ਹੀ ਹੋਣੀ ਹੈ ਕਿ ਉੱਥੇ ਕੀ ਕੁਝ ਹੋਇਆ। ਆਓ 418 ਅੰਗ ਤੇ ਇਹ ਪਵਿੱਤਰ ਬਚਨ ਦਰਜ ਹੈ। ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਹੈ। ਕੁਝ ਕਹਿਣ ਸੁਣਨ ਤੋਂ ਪਹਿਲਾਂ ਫਤਿਹ ਕਰੋ ਪ੍ਰਵਾਨ, ਪਿਆਰ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਕੱਲ ਜੋ ਬਚਨ ਸਾਨੂੰ ਬਖਸ਼ਿਸ਼ ਕੀਤੇ, ਮਹਾਰਾਜ ਨੇ ਆਖਿਆ ਜਦੋਂ ਬਾਬਰ ਚੜ੍ਹ ਕੇ ਆਉਂਦਾ, ਉਹਦੀ ਫੌਜ ਨੇ, ਸਿਪਾਹੀਆਂ ਨੇ ਕਤਲੇਆਮ ਕੀਤਾ। ਜੋ ਕੁਝ ਸੋਚੀ ਬੈਠੇ ਸਨ ਸੈਦਪੁਰ ਦੇ ਗਫਲਤ ਵਿੱਚ ਖਜਿਤ ਲੋਕ, ਜਿਹੜੇ ਰੱਬ ਨੂੰ ਭੁੱਲੇ ਬੈਠੇ ਸਨ ਕਿ ਰੱਬ ਵੀ ਕੁਝ ਹੈ, ਉਹ ਆਪਣੀ ਐਸ਼ੋ ਆਰਾਮ ਵਿੱਚ, ਪਦਾਰਥਾਂ ਵਿੱਚ, ਜੋਬਨ ਦੇ ਮਾਇਆ ਦੇ ਨਸ਼ੇ ਵਿੱਚ ਇੰਨੇ ਕੁ ਗਲਤਾਨ ਹੋ ਗਏ ਸਨ, ਉਹਨਾਂ ਨੂੰ ਰੱਬ ਹੀ ਭੁੱਲ ਗਿਆ, ਮੌਤ ਹੀ ਭੁੱਲ ਗਈ ਉਹਨਾਂ ਨੂੰ। ਫਿਰ ਉਹਨਾਂ ਨੂੰ ਰੱਬ ਚੇਤੇ ਆਉਂਦਾ, ਫਿਰ ਮੌਤ ਸਾਹਮਣੇ ਤਾਂਡਵ ਕਰਦੀ ਦਿਸਦੀ ਹੈ ਉਹਨਾਂ ਨੂੰ, ਪਰ ਉਦੋਂ ਵਕਤ ਨਹੀਂ ਹੈ ਹੁਣ ਰੱਬ ਨੂੰ ਚੇਤੇ ਕਰ ਸਕਣ, ਖੁਦਾ ਨੂੰ ਯਾਦ ਕਰ ਸਕਣ।
ਮਹਾਰਾਜ ਨੇ ਆਖਿਆ, ਜਿਹੜੇ ਆਖਦੇ ਸਨ ਮੰਤਰ ਪੜਾਂਗੇ, ਤੰਤਰ ਪੜਾਂਗੇ, ਮੁਗਲਾਂ ਦੀ ਫੌਜ ਨੂੰ ਅੰਨੇ ਕਰ ਦਿਆਂਗੇ, ਹਨੇਰੀ ਚਲਾ ਦਿਆਂਗੇ, ਮੁਗਲਾਂ ਦੀ ਫੌਜ ਉੱਡ ਜਾਏਗੀ।
ਮਹਾਰਾਜ ਨੇ ਆਖਿਆ, ਜਿਹੜੇ ਆਖਦੇ ਸਨ ਮੰਤਰ ਪੜਾਂਗੇ, ਤੰਤਰ ਪੜਾਂਗੇ, ਮੁਗਲਾਂ ਦੀ ਫੌਜ ਨੂੰ ਅੰਨੇ ਕਰ ਦਿਆਂਗੇ, ਹਨੇਰੀ ਚਲਾ ਦਿਆਂਗੇ, ਮੁਗਲਾਂ ਦੀ ਫੌਜ ਉੱਡ ਜਾਏਗੀ।
ਮੁਗਲਾਂ ਦੀ ਫੌਜ ਨੂੰ ਕੁਝ ਨਹੀਂ ਹੋਇਆ, ਨਾ ਉਹ ਅੰਨੇ ਹੋਏ, ਨਾ ਹਨੇਰੀ ਝੱਲੀ, ਨਾ ਕੋਈ ਉਹਨਾਂ ਨੂੰ ਉਡਾ ਸਕਿਆ।
ਮੁਗਲਾਂ ਦੀ ਫੌਜ ਨੂੰ ਕੁਝ ਨਹੀਂ ਹੋਇਆ, ਨਾ ਉਹ ਅੰਨੇ ਹੋਏ, ਨਾ ਹਨੇਰੀ ਝੱਲੀ, ਨਾ ਕੋਈ ਉਹਨਾਂ ਨੂੰ ਉਡਾ ਸਕਿਆ।
ਮਹਾਰਾਜ ਆਖਦੇ ਆ, ਸਗੋਂ ਮੁਗਲਾਂ ਨੇ ਇਹੋ ਜਿਹੀ ਮਾਰ ਸੈਦਪੁਰ ਦੇ ਲੋਕਾਂ ਨੂੰ ਪਾਈ ਹੈ ਕਿ ਉਹ ਸਾਰੀ ਜ਼ਿੰਦਗੀ ਭੁੱਲ ਨਹੀਂ ਸਕਦੇ।
ਮਹਾਰਾਜ ਆਖਦੇ ਆ, ਸਗੋਂ ਮੁਗਲਾਂ ਨੇ ਇਹੋ ਜਿਹੀ ਮਾਰ ਸੈਦਪੁਰ ਦੇ ਲੋਕਾਂ ਨੂੰ ਪਾਈ ਹੈ ਕਿ ਉਹ ਸਾਰੀ ਜ਼ਿੰਦਗੀ ਭੁੱਲ ਨਹੀਂ ਸਕਦੇ।
ਫਿਰ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਆਖਦੇ ਆ, ਮੁਗਲ ਪਠਾਣਾ ਭਈ ਲੜਾਈ।
ਫਿਰ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਆਖਦੇ ਆ, ਮੁਗਲ ਪਠਾਣਾ ਭਈ ਲੜਾਈ।
ਜਦੋਂ ਇਹ ਲੜਾਈ ਸ਼ੁਰੂ ਹੋਈ ਮੁਗਲਾਂ ਤੇ ਪਠਾਣਾ ਦੀ, ਮੁਗਲ ਬਾਬਰ ਤੇ ਪਠਾਨ ਸੈਦਪੁਰ ਵਿੱਚ ਵਸਦੇ ਆ ਪਹਿਲਾਂ।
ਜਦੋਂ ਇਹ ਲੜਾਈ ਸ਼ੁਰੂ ਹੋਈ ਮੁਗਲਾਂ ਤੇ ਪਠਾਣਾ ਦੀ, ਮੁਗਲ ਬਾਬਰ ਤੇ ਪਠਾਨ ਸੈਦਪੁਰ ਵਿੱਚ ਵਸਦੇ ਆ ਪਹਿਲਾਂ।
ਹੁਣ ਸੈਦਪੁਰ ਵਿੱਚ ਪਠਾਨ ਵੀ ਨੇ, ਰਾਜਪੂਤ ਵੀ ਨੇ ਤੇ ਸੈਦਪੁਰ ਵਿੱਚ ਹਰ ਤਰ੍ਹਾਂ ਦੇ ਲੋਕ ਨੇ।
ਹੁਣ ਸੈਦਪੁਰ ਵਿੱਚ ਪਠਾਨ ਵੀ ਨੇ, ਰਾਜਪੂਤ ਵੀ ਨੇ ਤੇ ਸੈਦਪੁਰ ਵਿੱਚ ਹਰ ਤਰ੍ਹਾਂ ਦੇ ਲੋਕ ਨੇ।
ਮਹਾਰਾਜ ਕਹਿਣ ਲੱਗੇ, ਮੁਗਲ ਪਠਾਣਾ ਭਈ ਲੜਾਈ, ਰਣ ਮੈਂ ਤੇਗ ਵਗਾਈ।
ਮਹਾਰਾਜ ਕਹਿਣ ਲੱਗੇ, ਮੁਗਲ ਪਠਾਣਾ ਭਈ ਲੜਾਈ, ਰਣ ਮੈਂ ਤੇਗ ਵਗਾਈ।
ਜਦੋਂ ਜੰਗ ਹੋਈ ਆਪਸ ਵਿੱਚ ਦੋਵਾਂ ਧਿਰਾਂ ਵੱਲੋਂ ਇੱਕ ਦੂਜੇ ਤੇ ਸ਼ਮਸ਼ੀਰਾਂ ਦੇ ਵਾਰ ਹੋਏ।
ਜਦੋਂ ਜੰਗ ਹੋਈ ਆਪਸ ਵਿੱਚ ਦੋਵਾਂ ਧਿਰਾਂ ਵੱਲੋਂ ਇੱਕ ਦੂਜੇ ਤੇ ਸ਼ਮਸ਼ੀਰਾਂ ਦੇ ਵਾਰ ਹੋਏ।
ਇਹਨਾਂ ਪਠਾਣਿਆਂ ਨੇ ਹੱਥਾਂ ਵਿੱਚ ਤਲਵਾਰਾਂ ਪਕੜ ਕੇ ਮੁਕਾਬਲਾ ਕਰਨ ਦੀ ਕੋਸ਼ਿਸ਼ ਕੀਤੀ।
ਇਹਨਾਂ ਪਠਾਣਿਆਂ ਨੇ ਹੱਥਾਂ ਵਿੱਚ ਤਲਵਾਰਾਂ ਪਕੜ ਕੇ ਮੁਕਾਬਲਾ ਕਰਨ ਦੀ ਕੋਸ਼ਿਸ਼ ਕੀਤੀ।
ਆਖਦੇ ਆ, ਪਰ ਜਦੋਂ ਬਾਬਰ ਜਿਹੜੀ ਇੱਕ ਨਵੀਂ ਚੀਜ਼ ਲੈ ਕੇ ਆਇਆ ਸੀ, ਜਦੋਂ ਬਾਬਰ ਨੇ ਬੰਦੂਕਾਂ ਦੇ ਮੂੰਹ ਸਾਹਮਣੇ ਕੀਤੇ ਨਾ ਇਹਨਾਂ ਦੇ, ਓਨੀ ਤੁਪਕ ਤਾਨ ਚਲਾਈ।
ਆਖਦੇ ਆ, ਪਰ ਜਦੋਂ ਬਾਬਰ ਜਿਹੜੀ ਇੱਕ ਨਵੀਂ ਚੀਜ਼ ਲੈ ਕੇ ਆਇਆ ਸੀ, ਜਦੋਂ ਬਾਬਰ ਨੇ ਬੰਦੂਕਾਂ ਦੇ ਮੂੰਹ ਸਾਹਮਣੇ ਕੀਤੇ ਨਾ ਇਹਨਾਂ ਦੇ, ਓਨੀ ਤੁਪਕ ਤਾਨ ਚਲਾਈ।
ਬਾਬਰ ਦੀ ਫੌਜ ਨੇ ਜਦੋਂ ਬੰਦੂਕਾਂ ਦੇ ਨਿਸ਼ਾਨੇ ਇਹਨਾਂ ਪਠਾਣਾਂ ਵੱਲ, ਸੈਦਪੁਰ ਦੇ ਲੋਕਾਂ ਵੱਲ ਨਿਸ਼ਾਨੇ ਬੰਨ ਬੰਨ ਕੇ ਜਦੋਂ ਬੰਦੂਕਾਂ ਚੋਂ ਗੋਲੀਆਂ ਚਲਾਈਆਂ ਤੇ ਆਖਦੇ ਉੱਥੇ ਫਿਰ ਕੋਈ ਟਿਕ ਨਹੀਂ ਸਕਿਆ।
ਬਾਬਰ ਦੀ ਫੌਜ ਨੇ ਜਦੋਂ ਬੰਦੂਕਾਂ ਦੇ ਨਿਸ਼ਾਨੇ ਇਹਨਾਂ ਪਠਾਣਾਂ ਵੱਲ, ਸੈਦਪੁਰ ਦੇ ਲੋਕਾਂ ਵੱਲ ਨਿਸ਼ਾਨੇ ਬੰਨ ਬੰਨ ਕੇ ਜਦੋਂ ਬੰਦੂਕਾਂ ਚੋਂ ਗੋਲੀਆਂ ਚਲਾਈਆਂ ਤੇ ਆਖਦੇ ਉੱਥੇ ਫਿਰ ਕੋਈ ਟਿਕ ਨਹੀਂ ਸਕਿਆ।
ਤੇ ਜਦੋਂ ਇਸ ਜਵਾਬੀ ਹਮਲੇ ਤੇ ਪ੍ਰਤੀਕਿਰਿਆ ਦਿੰਦਿਆਂ ਹੋਇਆਂ ਪਠਾਣਾਂ ਵੱਲੋਂ ਕੋਸ਼ਿਸ਼ ਕੀਤੀ ਗਈ, ਜਿਹੜੀਆਂ ਉਹਨਾਂ ਦੀਆਂ ਬੰਦੂਕਾਂ ਸਨ ਉਹ ਬਾਬਰ ਦੀਆਂ ਬੰਦੂਕਾਂ ਦੇ ਮੁਕਾਬਲੇ ਤੇ ਕੱਖ ਵੀ ਨਹੀਂ ਸਨ।
ਤੇ ਜਦੋਂ ਇਸ ਜਵਾਬੀ ਹਮਲੇ ਤੇ ਪ੍ਰਤੀਕਿਰਿਆ ਦਿੰਦਿਆਂ ਹੋਇਆਂ ਪਠਾਣਾਂ ਵੱਲੋਂ ਕੋਸ਼ਿਸ਼ ਕੀਤੀ ਗਈ, ਜਿਹੜੀਆਂ ਉਹਨਾਂ ਦੀਆਂ ਬੰਦੂਕਾਂ ਸਨ ਉਹ ਬਾਬਰ ਦੀਆਂ ਬੰਦੂਕਾਂ ਦੇ ਮੁਕਾਬਲੇ ਤੇ ਕੱਖ ਵੀ ਨਹੀਂ ਸਨ।
ਉਹ ਜੋ ਉਹਨਾਂ ਦੇ ਕੋਲ ਸਨ, ਜਿਹਨੂੰ ਤੁਪਕ ਕਿਹਾ ਜਾਂਦਾ, ਉਦੋਂ ਬੰਦੂਕ ਸ਼ਬਦ ਨਹੀਂ ਸੀ, ਸ਼ਬਦ ਬੰਦੂਕ ਬਾਅਦ ਚੋਂ ਆਇਆ।
ਜੋ ਉਹਨਾਂ ਦੇ ਕੋਲ ਸਨ, ਜਿਹਨੂੰ ਤੁਪਕ ਕਿਹਾ ਜਾਂਦਾ, ਉਦੋਂ ਬੰਦੂਕ ਸ਼ਬਦ ਨਹੀਂ ਸੀ, ਸ਼ਬਦ ਬੰਦੂਕ ਬਾਅਦ ਚੋਂ ਆਇਆ, ਪਹਿਲਾਂ ਸ਼ਬਦ ਤੁਪਕ ਵਰਤਿਆ ਜਾਂਦਾ ਸੀ ਕਿਉਂਕਿ ਪਹਿਲਾਂ ਤੋਪਾਂ ਸਨ।
ਪਹਿਲਾਂ ਸ਼ਬਦ ਤੁਪਕ ਵਰਤਿਆ ਜਾਂਦਾ ਸੀ, ਕਿਉਂਕਿ ਪਹਿਲਾਂ ਤੋਪਾਂ ਸਨ। ਤੋਪਾਂ ਤੋਂ ਬਾਅਦ ਇਹ ਛੋਟੀ ਬੰਦੂਕ ਤੋਪ ਦੀ ਤਰ੍ਹਾਂ ਇਹਨੂੰ ਇਸਤੇਮਾਲ ਕੀਤਾ ਜਾਂਦਾ ਸੀ, ਇਸ ਲਈ ਇਹਦਾ ਨਾਮ ਤੁਪਕ ਰੱਖਿਆ ਜਾਂਦਾ ਸੀ।
ਤੋਪਾਂ ਤੋਂ ਬਾਅਦ ਛੋਟੀ ਬੰਦੂਕ ਤੋਪ ਦੀ ਤਰ੍ਹਾਂ ਇਹਨੂੰ ਇਸਤੇਮਾਲ ਕੀਤਾ ਜਾਂਦਾ ਸੀ, ਇਸ ਲਈ ਇਹਦਾ ਨਾਮ ਤੁਪਕ ਰੱਖਿਆ ਜਾਂਦਾ ਸੀ।
ਮਹਾਰਾਜ ਸੱਚੇ ਪਾਤਸ਼ਾਹ ਆਖਦੇ ਆ, ਓਨੀ ਤੁਪਕ ਤਾਨ ਚਲਾਈ।
ਮਹਾਰਾਜ ਸੱਚੇ ਪਾਤਸ਼ਾਹ ਆਖਦੇ ਆ, ਓਨੀ ਤੁਪਕ ਤਾਨ ਚਲਾਈ।
ਉਹਨਾਂ ਨੇ ਤਾਣ ਤਾਣ ਕੇ ਨਿਸ਼ਾਨੇ ਬੰਨ ਬੰਨ ਕੇ ਬੰਦੂਕਾਂ ਚਲਾਈਆਂ, ਪਰ ਜਦੋਂ ਪਠਾਣਾ ਨੇ ਬੰਦੂਕਾਂ ਚਲਾਈਆਂ ਤੇ ਆਖਦੇ ਆ, ਇਹਨਾਂ ਦੀਆਂ ਬੰਦੂਕਾਂ ਨੇ ਚੱਲਣਾ ਕੀ ਸੀ, ਮੁਗਲਾਂ ਨੂੰ ਕੀ ਮਾਰਨਾ ਸੀ, ਇਹਨਾਂ ਦੀਆਂ ਬੰਦੂਕਾਂ ਇਹਨਾਂ ਦੇ ਹੱਥਾਂ ਵਿੱਚ ਹੀ ਫਟ ਗਈਆਂ।
ਉਹਨਾਂ ਨੇ ਤਾਣ ਤਾਣ ਕੇ ਨਿਸ਼ਾਨੇ ਬੰਨ ਬੰਨ ਕੇ ਬੰਦੂਕਾਂ ਚਲਾਈਆਂ, ਪਰ ਜਦੋਂ ਪਠਾਣਾ ਨੇ ਬੰਦੂਕਾਂ ਚਲਾਈਆਂ ਤੇ ਆਖਦਿਆ ਇਹਨਾਂ ਦੀਆਂ ਬੰਦੂਕਾਂ ਨੇ ਚੱਲਣਾ ਕੀ ਸੀ, ਮੁਗਲਾਂ ਨੂੰ ਕੀ ਮਾਰਨਾ ਸੀ, ਇਹਨਾਂ ਦੀਆਂ ਬੰਦੂਕਾਂ ਇਹਨਾਂ ਦੇ ਹੱਥਾਂ ਵਿੱਚ ਹੀ ਫਟ ਗਈਆਂ।
ਇਹਨਾਂ ਦੇ ਹੱਥਾਂ ਵਿੱਚ ਚਿੜ ਚਿੜ ਕੀਤੀਆਂ, ਸ਼ਬਦ ਵਰਤਿਆ ਚਿੜਾਈ। ਚਿੜਾਈ ਤੋਂ ਭਾਵੇਂ ਓਨੀ ਹਸਤ, ਹਸਤ ਦਾ ਅਰਥ ਹੈ ਹੱਥਾਂ ਵਿੱਚ, ਚਿੜਾਈ ਦਾ ਅਰਥ ਹੈ ਹੱਥਾਂ ਵਿੱਚ ਹੀ ਬੰਦੂਕਾਂ ਚਿੜ ਚਿੜ ਕਰਕੇ ਫਟ ਗਈਆਂ। ਭਾਵ ਵੈਰੀਆਂ ਨੂੰ ਤੇ ਕੀ ਮਾਰਨਾ ਸੀ, ਆਪਣੇ ਆਪ ਨੂੰ ਹੀ ਮਾਰੀ ਜਾਂਦੇ ਆ। ਓਨੀ ਤੁਪਕ ਤਾਣ ਚਲਾਈ, ਓਨੀ ਹਸਤ ਚੜਾਈ। ਤੇ ਮਰਦਾਨਾ ਕਹਿੰਦਾ ਬਾਬਾ ਇਹ ਤੇ ਆਤਮ ਹੱਤਿਆ ਵਾਲੀ ਗੱਲ ਹੋ ਗਈ ਹੈ। ਤੇ ਮਹਾਰਾਜ ਹੱਸ ਕੇ ਆਖਦੇ, ਮਰਦਾਨਿਆਂ, ਜਿਨ ਕੀ ਚੀਰੀ ਦਰਗਹਿ ਪਾਟੀ ਤਿਨਾ ਮਰਨਾ ਭਾਈ। ਮਹਾਰਾਜ ਕਹਿ ਲੱਗੇ, ਮਰਦਾਨਿਆਂ, ਜਦੋਂ ਰੱਬ ਦੀ ਦਰਗਾਹ ਵਿੱਚੋਂ ਉਮਰਾਂ ਦੀ ਚਿੱਠੀ ਪਾੜ ਦਿੱਤੀ ਜਾਵੇ ਨਾ, ਮਹਾਰਾਜ ਕਹਿਣ ਲੱਗੇ ਫਿਰ ਉਹਨੂੰ ਮਰਨਾ ਹੀ ਪੈਂਦਾ ਹੈ। ਉਹ ਫਿਰ ਭਾਵੇਂ ਦੂਜਿਆਂ ਨੂੰ ਮਾਰਨਾ ਚਾਹੁੰਦਾ, ਦੂਜਿਆਂ ਦਾ ਵਾਲ ਵੀ ਨਹੀਂ ਵਿੰਗਾ ਹੁੰਦਾ, ਫਿਰ ਦੂਜਿਆਂ ਤੇ ਜੋ ਵਾਰ ਕਰਨ ਦੀ ਸੋਚਦਾ ਹੈ ਉਹਦੇ ਨਾਲ ਆਪ ਹੀ ਮਰ ਜਾਂਦਾ। ਕਿਉਂਕਿ ਜਦੋਂ ਉਮਰ ਦੀ ਚਿੱਠੀ ਪਰਮਾਤਮਾ ਦੀ ਦਰਗਾਹ ਵਿੱਚੋਂ ਪਾੜ ਦਿੱਤੀ ਜਾਂਦੀ ਹੈ ਵੀ ਇਹਦੀ ਹੁਣ ਉਮਰ ਪੂਰੀ ਹੈ, ਇਹਦੇ ਸਵਾਸ ਹੁਣ ਖਤਮ, ਤਾਂ ਸ਼ਬਦ ਵਰਤਿਆ ਜਿਨ ਕੀ ਚੀਰੀ ਦਰਗਹਿ ਪਾਟੀ। ਜਿਵੇਂ ਮਹਾਰਾਜ ਸਾਨੂੰ ਕਹਿੰਦੇ, ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਹੇ। ਜਿਹੜਾ ਪਰਮਾਤਮਾ ਦੁਨੀਆ ਤੇ ਭੇਜਦਾ, ਜਿੱਦਣ ਉਹਦਾ ਸੱਦਾ ਆ ਗਿਆ ਫਿਰ ਇਸ ਦੁਨੀਆ ਤੋਂ ਤੁਰਨਾ ਪੈਂਦਾ। ਇਹ ਸਮਝ ਲਓ ਸੈਦਪੁਰ ਦੇ ਲੋਕਾਂ ਨੂੰ ਸੱਦਾ ਆ ਗਿਆ ਹੈ, ਇਹਨਾਂ ਨੂੰ ਸਾਰਿਆਂ ਨੂੰ ਬੁਲਾਵਾ ਆ ਗਿਆ ਹੈ, ਹੁਕਮ ਪਰਮਾਤਮਾ ਦਾ ਆ ਗਿਆ ਹੈ, ਤੇ ਇਹਨਾਂ ਨੂੰ ਜਿਹੜਾ ਹੁਕਮ ਆਇਆ ਹੈ ਉਹ ਇਹਨਾਂ ਦੇ ਕਰਮਾਂ ਕਰਕੇ ਹੀ ਆਇਆ ਹੈ, ਕਿਉਂਕਿ ਰੱਬ ਨੂੰ ਭੁਲਾਈ ਬੈਠੇ ਸਨ ਸਾਰੇ। ਮਹਾਰਾਜ ਸੱਚੇ ਪਾਤਸ਼ਾਹ ਆਖਦੇ, ਜਿਨ ਕੀ ਚੀਰੀ ਦਰਗਹਿ ਪਾਟੀ ਤਿਨਾ ਮਰਨਾ ਭਾਈ। ਜਿਨ੍ਹਾਂ ਦੀ ਉਮਰ ਰੱਬ ਦੀ ਦਰਗਾਹ ਵਿੱਚੋਂ ਹੀ ਮੁਕੰਮਲ ਕਰਕੇ ਫਰਮਾਨ ਜਾਰੀ ਕਰ ਦਿੱਤਾ ਗਿਆ ਹੋਵੇ, ਉਹਨਾਂ ਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਬਚਾ ਸਕਦੀ ਤੇ ਉਹਨਾਂ ਨੂੰ ਤੇ ਮਰਨਾ ਹੀ ਪੈਂਦਾ ਹੈ। ਫਿਰ ਇੱਕ ਬਹਾਨਾ ਹੀ ਚਾਹੀਦਾ ਬਸ ਥੋੜ੍ਹਾ ਛੋਟਾ ਜਿਹਾ। ਤੇ ਸੱਚਾਈ ਹੈ, ਜਦੋਂ ਰੱਬ ਵੱਲੋਂ ਹੁਕਮ ਜਾਰੀ ਹੋ ਜਾਏ ਨਾ ਜੀ, ਸਾਧ ਸੰਗਤ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ ਨਹੀਂ ਬਚਾਇਆ ਜਾ ਸਕਦਾ। ਪਰ ਜੇ ਰੱਬ ਵੱਲੋਂ ਥੋੜੀ ਜੀ ਦਇਆ ਹੋ ਜਾਏ ਤੇ ਸਾਧ ਸੰਗਤ ਇੱਕ ਛੋਟਾ ਜਿਹਾ ਨੁਕਤਾ ਵਰਤਿਆ ਹੀ ਬੰਦੇ ਦੀ ਜ਼ਿੰਦਗੀ ਬਚਾ ਦਿੰਦਾ। ਕਈ ਵਾਰ ਵੱਡੇ ਵੱਡੇ ਡਾਕਟਰ ਹੱਥ ਖੜੇ ਕਰ ਜਾਂਦੇ ਆ ਵੀ ਨਹੀਂ, ਇਲਾਜ ਨਹੀਂ ਹੋ ਸਕਦਾ, ਇਹਨੂੰ ਲੈ ਜਾਓ ਘਰ ਤੁਸੀਂ। ਪਰ ਕਈ ਵਾਰ ਆਮ ਤੁਰਦਾ ਫਿਰਦਾ ਬੰਦਾ ਕਹਿੰਦਾ ਤੁਸੀਂ ਇਹ ਨੁਕਤਾ ਵਰਤ ਕੇ ਵੇਖੋ ਹਾਂ, ਤੇ ਕਹਿਣ ਲੱਗੇ ਉਹਦੇ ਨਾਲ ਬੰਦੇ ਨੂੰ ਆਰਾਮ ਆ ਜਾਂਦਾ। ਪਰ ਇਹ ਉਦੋਂ ਹੁੰਦਾ ਜਦੋਂ ਰੱਬ ਵੱਲੋਂ ਵਧੀ ਹੋਵੇ। ਜਦੋਂ ਘਟੀ ਹੋਵੇ ਜੀ, ਫਿਰ ਸਾਰੇ ਨੁਕਤੇ, ਸਾਰੀਆਂ ਸਕੀਮਾਂ, ਸਾਰੇ ਉਪਚਾਰ, ਸਾਰੀਆਂ ਜੁਗਤਾਂ ਫੇਲ ਹੋ ਜਾਂਦੀਆਂ ਨੇ। ਇਸ ਕਰਕੇ ਸੈਦਪੁਰ ਦੇ ਐਮਨਾਬਾਦ ਦੇ ਲੋਕਾਂ ਦੀ ਰੱਬ ਦੀ ਦਰਗਾਹ ਤੋਂ ਉਮਰ ਦੀ ਚਿੱਠੀ ਪਾੜ ਦਿੱਤੀ ਗਈ ਹੈ। ਜਿਨ ਕੀ ਚੀਰੀ ਦਰਗਹਿ ਪਾਟੀ, ਤਿਨਾ ਮਰਨਾ ਭਾਈ। ਮਹਾਰਾਜ ਕਹਿਣ ਲੱਗੇ ਉਹਨਾਂ ਨੂੰ ਤੇ ਮਰਨਾ ਹੀ ਪੈਂਦਾ ਹੈ। ਸਾਧ ਸੰਗਤ, ਤਾਂ ਹੀ ਸਿਆਣੇ ਸੱਜਣ ਸਾਨੂੰ ਇੱਕ ਗੱਲ ਕਹਿੰਦੇ ਆ ਕਿ ਜੀਵਨ ਵਿੱਚ ਕਦੀ ਵੀ ਰੱਬ ਦੇ ਸ਼ਰੀਕ ਨਹੀਂ ਬਣਨਾ ਚਾਹੀਦਾ। ਰੱਬ ਦੇ ਸ਼ਰੀਕ ਮਤ ਬਣੋ। ਰੱਬ ਨੇ ਤੁਹਾਨੂੰ ਬਹੁਤ ਕੁਝ ਦਿੱਤਾ ਹੈ, ਰੱਬ ਨੇ ਕੋਈ ਕਮੀ ਨਹੀਂ ਛੱਡੀ ਹੈ ਨਾ। ਇਹ ਸੰਸਾਰ ਵਿੱਚ ਅਸੀਂ ਕਿਸੇ ਵੀ ਮੁਕਾਮ ਤੇ ਹੋਈਏ, ਜੋ ਭਾਵੇਂ ਕੁਝ ਹੋਵੇ ਭਾਵੇਂ ਨਾ ਹੋਵੇ, ਚਲੋ ਇਹ ਤੇ ਮੈਟਰ ਹੀ ਛੱਡੋ ਤੁਸੀਂ, ਭਾਵੇਂ ਬੰਦੇ ਕੋਲ ਕੁਝ ਹੋਵੇ ਭਾਵੇਂ ਨਾ ਹੋਵੇ, ਉਹਨੂੰ ਕਦੀ ਵੀ ਪਰਮਾਤਮਾ ਦਾ ਸ਼ਰੀਕ ਨਹੀਂ ਬਣਨਾ ਚਾਹੀਦਾ, ਰੱਬ ਦਾ ਵਿਰੋਧੀ ਨਹੀਂ ਬਣਨਾ ਚਾਹੀਦਾ। ਹਮੇਸ਼ਾ ਰੱਬ ਤੋਂ ਡਰ ਕੇ ਹੀ ਰਹਿਣਾ ਚਾਹੀਦਾ। ਬਸ ਉਸ ਪਰਮਾਤਮਾ ਦੇ ਭੈ ਵਿੱਚ ਹੀ ਤੁਰਨਾ ਚਾਹੀਦਾ ਹੈ, ਕਿਉਂਕਿ ਅਸੀਂ ਆਮ ਜੇ ਬੰਦੇ ਹਾਂ, ਸਾਡੇ ਕੋਲ ਤਾਕਤ ਉਹ ਸਮਰੱਥਾ ਨਹੀਂ ਹੈ ਕਿ ਜੋ ਸੱਚੇ ਪਾਤਸ਼ਾਹ ਪਰਮਾਤਮਾ ਦੇ ਨਾਲ ਮੱਥਾ ਲਾ ਸਕੀਏ ਜੀ। ਅਸੀਂ ਤੇ ਉਹਦੇ ਚਰਨਾਂ ਵਿੱਚ ਮੱਥਾ ਟੇਕਣ ਵਾਲੇ ਬੰਦੇ ਹਾਂ, ਤੇ ਸਾਨੂੰ ਮਾਲਕ ਦੇ ਚਰਨਾਂ ਵਿੱਚ ਮੱਥਾ ਹੀ ਟੇਕਣਾ ਚਾਹੀਦਾ ਹੈ, ਉਹਦੇ ਨਾਲ ਮੱਥਾ ਨਹੀਂ ਲਾਉਣਾ ਚਾਹੀਦਾ। ਤੇ ਜਿਨ੍ਹਾਂ ਨੇ ਮੱਥਾ ਲਾਇਆ ਜੀ, ਉਹ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਦੁਨੀਆ ਤੇ ਨਹੀਂ ਰਹੇ ਫਿਰ ਕਦੇ। ਇਹ ਸੱਚਾਈ ਹੈ। ਇਹ ਸਤਯੁਗ ਤੋਂ ਲੈ ਕੇ, ਇਹ ਸਤਯੁਗ ਸੀ, ਤ੍ਰੇਤਾ ਆਇਆ, ਦੁਆਪਰ ਆਇਆ, ਜਦੋਂ ਵੀ ਕਿਸੇ ਨੇ ਰੱਬ ਨਾਲ, ਹਰੀ ਨਾਲ, ਭਗਵਾਨ ਨਾਲ ਮੱਥਾ ਲਾਇਆ, ਸਾਧ ਸੰਗਤ, ਉਹ ਫਿਰ ਦੁਨੀਆ ਤੇ ਜ਼ਿਆਦਾ ਦੇਰ ਨਹੀਂ ਰਿਹਾ ਉਹ। ਤੇ ਚਲੋ ਜਾਣਾ ਤੇ ਹਰ ਇੱਕ ਨੇ ਹੈ, ਪਰ ਇਹੋ ਜਿਹੀ ਮੌਤ ਤੇ ਮਰ ਕੇ ਜਾਂਦਾ ਹੈ, ਦੁਨੀਆ ਤੋਂ ਬਹੁਤ ਵੱਡਾ ਕਲੰਕ ਖੱਟ ਕੇ ਜਾਂਦਾ ਹੈ। ਇਸ ਕਰਕੇ ਜਾਣਾ ਤੇ ਹਰ ਇੱਕ ਨੇ ਹੈ, ਪਰ ਜਦੋਂ ਬੰਦਾ ਇੱਜ਼ਤ ਨਾਲ ਜਾਂਦਾ ਹੈ, ਪੱਤ ਦੇ ਨਾਲ ਜਾਂਦਾ ਹੈ, ਉਹਦਾ ਜਾਣਾ ਸਫਲ ਹੈ। ਪਰ ਜਦੋਂ ਬੰਦਾ ਜਾਣਾ ਵੀ ਹੋਵੇ ਤੇ ਕਲੰਕ ਖੱਟ ਕੇ ਦੁਨੀਆ ਤੋਂ ਜਾਵੇ, ਸਾਧ ਸੰਗਤ, ਉਹਦਾ ਤੇ ਜਾਣਾ ਵੀ ਬੇਕਾਰ ਹੈ। ਇਸ ਕਰਕੇ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਹਰ ਪਲ ਇਹ ਅਰਦਾਸ ਕਰਦੇ ਰਹਿਣਾ ਚਾਹੀਦਾ, ਮਾਲਕ ਜੀ ਸਾਨੂੰ ਆਪਣੇ ਚਰਨਾਂ ਵਿੱਚ ਹੀ ਰੱਖਿਓ। ਜਦੋਂ ਵੀ ਦੁਨੀਆ ਤੋਂ ਜਾਣਾ ਹੈ, ਜਿੱਦਣ ਤੁਹਾਡਾ ਸੱਦਾ ਆ ਗਿਆ ਮਹਾਰਾਜ, ਅਸੀਂ ਤੇ ਤੁਰਦੇ ਬਣਨਾ, ਪਰ ਜਿੰਨੀ ਕੁ ਹਯਾਤੀ ਦਿੱਤੀ ਹੈ ਨਾ ਤੁਸੀਂ, ਇਸ ਹਯਾਤੀ ਦੇ ਅੰਦਰ ਸਾਡੇ ਕੋਲ ਕੋਈ ਐਸਾ ਕਰਮ ਨਾ ਹੋ ਜਾਏ, ਕੋਈ ਐਸਾ ਅਸੀਂ ਜੀਵਨ ਵਿੱਚ ਕਰਮ ਨਾ ਕਰ ਬੈਠੀਏ ਜਿਸ ਕਰਕੇ ਪਰਮਾਤਮਾ ਸਾਨੂੰ ਤੁਹਾਡੇ ਦਰਬਾਰ ਵਿੱਚ ਸ਼ਰਮਿੰਦਗੀ ਨਾਲ ਖੜਾ ਹੋਣਾ ਪਵੇ। ਬਸ ਆਹ ਨਾ ਕਰਮ ਕਰ ਬੈਠੀਏ। ਯਾਦ ਰੱਖਿਓ, ਜ਼ਿੰਦਗੀ ਦਾ ਪਤਾ ਨਹੀਂ ਕੁਝ ਲੱਗਦਾ ਹੁੰਦਾ, ਜ਼ਿੰਦਗੀ ਵਿੱਚ ਕਦੋਂ ਬੰਦਾ ਕੀ ਕਰ ਬੈਠਦਾ ਨਾ ਜੀ। ਇਹ ਤਾਂ ਹੀ ਉਸ ਵਾਹਿਗੁਰੂ ਤੋਂ ਡਰ ਕੇ ਰਹਿਣਾ ਚਾਹੀਦਾ ਹਮੇਸ਼ਾ ਹੀ। ਅਰਦਾਸਾਂ ਬੇਨਤੀਆਂ ਕਰਦੇ ਜ਼ਿੰਦਗੀ ਗੁਜ਼ਾਰਨੀ ਚਾਹੀਦੀ ਹੈ ਸਤਿਗੁਰੂ ਜੀ ਦੇ ਚਰਨਾਂ ਦੇ ਅੰਦਰ। ਜ਼ਿੰਦਗੀ ਦੁਨੀਆ ਇੱਕ ਬਹੁਤ ਵੱਡੀ ਤਿਲਕਣਬਾਜ਼ੀ ਹੈ, ਬਹੁਤ ਵੱਡੀ, ਥੋੜ੍ਹੀ ਵੀ ਨਹੀਂ, ਬਹੁਤ ਵੱਡੀ। ਇੱਥੇ ਕੋਈ ਨਹੀਂ ਪਤਾ ਹੁੰਦਾ, ਬੰਦਾ ਸਾਰਾ ਰਸਤਾ ਵਧੀਆ ਪਾਰ ਕਰ ਜਾਂਦਾ ਜੀ, ਅਖੀਰ ਤੇ ਆ ਕੇ ਨਾ ਪੈਰ ਤਿਲਕ ਜਾਂਦਾ ਬੰਦੇ ਦਾ, ਤੇ ਜੋ ਇੱਜ਼ਤ ਸਾਰੀ ਜ਼ਿੰਦਗੀ ਕਮਾਈ ਹੁੰਦੀ ਹੈ ਸਭ ਮਿੱਟੀ ਵਿੱਚ ਮਿਲ ਜਾਂਦੀ ਹੈ ਨਾ। ਇਹ ਤਿਲਕਣਬਾਜ਼ੀ ਹੈ ਬਹੁਤ ਵੱਡੀ। ਇੱਥੇ ਤੇ ਵੱਡੇ ਵੱਡੇ ਇੰਦਰ ਵਰਗੇ ਉਹ ਬੰਦੇ ਤਿਲਕ ਗਏ ਜੀ, ਉਹਨਾਂ ਨੇ ਕਿੰਨੇ ਵੱਡੇ ਕਲੰਕ ਖੱਟੇ ਨਾ। ਇਹ ਮਹਾਰਾਜ ਜ਼ਿਕਰ ਕਰਦੇ ਆ ਨਾ ਬਾਣੀ ਵਿੱਚ, ਇਹ ਸਹੰਸਰ ਦਾਨ ਦੇ ਇੰਦਰ ਰੋਵਾਇਆ ਨਾ, ਪਰਸੂਰਾਮ ਰੋਵੈ ਕਰ ਆਇਆ। ਇਹ ਜ਼ਿਕਰ ਕੀਤਾ ਮਹਾਰਾਜ ਨੇ ਇਹਨਾਂ ਦਾ ਕਿ ਵੱਡੇ ਵੱਡੇ ਦੇਵੀ ਦੇਵਤੇ ਵਰਗੇ ਵੱਡੇ ਵੱਡੇ ਰਿਸ਼ੀ ਮੁਨੀ, ਸ਼੍ਰੀ ਰਾਮਚੰਦਰ ਜ਼ਿਕਰ ਵੀ ਆਉਂਦਾ ਹੈ ਕਿ ਉਹਨਾਂ ਨੂੰ ਵੀ ਕੁਝ ਕਰਮਾਂ ਕਰਕੇ ਰੋਣਾ ਪਿਆ ਉਹਨਾਂ ਨੂੰ ਵੀ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ, ਇਸ ਕਰਕੇ ਇਸ ਤਿਲਕਣ ਬਾਜੀ ਵਿੱਚੋਂ ਤੇ ਬੰਦਾ ਉਦੋਂ ਤਿਲਕਦਾ ਜੀ ਜਦੋਂ ਬੰਦਾ ਇੱਕ ਤੇ ਜੋ ਕੁਝ ਉਹਦੇ ਕੋਲ ਹੁੰਦਾ ਹੈ ਹਉਮੈ ਵਿੱਚ ਆ ਕੇ, ਹਉਮੈ ਕਿਸੇ ਵੀ ਚੀਜ਼ ਦੀ ਹੋ ਸਕਦੀ ਹੈ, ਇੱਕ ਹੰਕਾਰ ਵਿੱਚ ਹਉਮੈ ਵਿੱਚ ਆ ਕੇ ਬੰਦਾ ਬਹੁਤ ਛੇਤੀ ਤਿਲਕ ਜਾਂਦਾ ਹੈ। ਤੇ ਦੂਸਰਾ ਮਹਾਰਾਜ ਆਖਦੇ ਜਿਹੜੇ ਵਿਕਾਰ ਨੇ ਨਾ, ਇਹ ਵਿਕਾਰ ਬੰਦੇ ਨੂੰ ਪੈਰ ਟਿਕਾ ਕੇ ਚੱਲਣ ਨਹੀਂ ਦਿੰਦੇ, ਵਿਕਾਰ ਨਹੀਂ ਪੈਰ ਟਿਕਾ ਕੇ ਚੱਲਣ ਦਿੰਦੇ। ਆਖਦੇ ਤੂੰ ਕਿਵੇਂ ਪੈਰ ਟਿਕਾ ਕੇ ਚੱਲਦਾ ਪਿਆ, ਇਹਨੂੰ ਤੇ ਉੱਤੇ ਉਡਾ ਕੇ ਰੱਖਦੇ ਆ ਵਿਕਾਰ। ਤੇ ਜਦੋਂ ਬੰਦਾ ਚੱਲਣ ਜੋਗਾ ਹੀ ਨਹੀਂ ਰਹਿੰਦਾ, ਫਿਰ ਪੈਰ ਉਹਦੇ ਤਿਲਕਣੇ ਹੀ ਤਿਲਕਣੇ ਆ। ਇਸ ਲਈ ਦੁਨੀਆ ਇੱਕ ਤਿਲਕਣਬਾਜ਼ੀ ਹੈ ਜੀ। ਇਹਦੇ ਤੇ ਹਰ ਇੱਕ ਤੁਹਾਡਾ ਕਦਮ ਕਦਮ ਤੁਹਾਨੂੰ ਸੰਭਲ ਕੇ ਰੱਖਣਾ ਪੈਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਆਖਦੇ ਆ, ਸੈਦਪੁਰ ਦੇ ਲੋਕ ਇਸ ਤਿਲਕਣਬਾਜ਼ੀ ਵਿੱਚੋਂ ਬਚ ਨਹੀਂ ਸਕੇ, ਤਿਲਕ ਗਏ ਬੰਦੇ ਸਾਰੇ। ਹਜ਼ੂਰ ਆਖਦੇ ਫਿਰ ਉਹਨਾਂ ਦਾ ਫੁਰਮਾਨ ਜਾਰੀ ਹੋ ਗਿਆ ਤੇ ਉਹਨਾਂ ਨੇ ਇਸ ਸੰਸਾਰ ਤੋਂ ਜਾਣਾ ਪਿਆ। ਉਹਨਾਂ ਨੇ ਆਪਣੇ ਬਚਾਵ ਲਈ ਜੋ ਕੁਝ ਵਰਤਿਆ ਉਹੀ ਉਹਨਾਂ ਦੀ ਮੌਤ ਦਾ ਕਾਰਨ ਬਣ ਗਿਆ, ਕਿਉਂਕਿ ਆਪਣੇ ਬਚਾਵ ਲਈ ਬੰਦੂਕਾਂ ਕੱਢੀਆਂ, ਪਰ ਉਹ ਬੰਦੂਕਾਂ ਉਹਨਾਂ ਦੇ ਹੱਥਾਂ ਵਿੱਚ ਹੀ ਫਟੀਆਂ ਜਾਂਦੀਆਂ ਨੇ।
ਮਹਾਰਾਜ ਸੱਚੇ ਪਾਤਸ਼ਾਹ ਆਖਦੇ, ਤੁਸੀਂ ਕੀ ਕਹੋਗੇ ਇੱਥੇ? ਫਿਰ ਇੱਥੇ ਤੇ ਆਹੀ ਕਹਿਣਾ ਪੈਂਦਾ ਵੀ ਤਿੰਨਾਂ ਮਰਨਾ ਭਾਈ। ਹੁਣ ਉਹਨਾਂ ਦੀ ਆ ਗਈ ਸੀ, ਹੁਣ ਉਹਨਾਂ ਦੇ ਬਚਾਵ ਸਭ ਨਿਰਾਰਥਕ ਸਿੱਧ ਹੋ ਰਹੇ ਸਨ। ਹਜ਼ੂਰ ਕਹਿਣ ਲੱਗੇ, ਜਿਨ ਕੀ ਚੀਰੀ ਦਰਗਹਿ ਪਾਟੀ ਤਿੰਨਾ ਮਰਨਾ ਭਾਈ। ਫਿਰ ਆਖਦਿਆ ਇੱਕ ਹਿੰਦਵਾਣੀ ਸੈਦਪੁਰ, ਇੱਕ ਹਿੰਦਵਾਣੀ ਅਵਰ ਤੁਰਕਾਣੀ ਪਟਿਆਣੀ ਠਕੁਰਾਣੀ। ਮਹਾਰਾਜ ਕਹਿਣ ਲੱਗੇ, ਹਿੰਦਵਾਣੀਆਂ ਭਾਵ ਹਿੰਦੂਆਂ ਦੀਆਂ ਘਰਵਾਲੀਆਂ, ਤੁਰਕਾਂ ਦੀਆਂ ਘਰਵਾਲੀਆਂ, ਮੁਸਲਮਾਨੀਆਂ, ਪਟਿਆਣੀਆਂ ਤੇ ਠਕੁਰਾਣੀਆਂ, ਰਾਜਪੂਤਾਂ ਦੀਆਂ ਬਰਾਦਰੀਆਂ ਨੇ। ਮਹਾਰਾਜ ਆਖਦੇ ਆ, ਇਹ ਸਾਰੀਆਂ ਇਸਤਰੀਆਂ ਹਿੰਦੂਆਂ ਦੀਆਂ, ਮੁਸਲਮਾਨਾਂ ਦੀਆਂ, ਭੱਟਾਂ ਦੀਆਂ, ਸੂਰਮਿਆਂ ਦੀਆਂ, ਠਕੁਰਾਣੀਆਂ। ਮਹਾਰਾਜ ਕਹਿਣ ਲੱਗੇ, ਇੱਕ ਨਾ ਪੇਰਨ ਸਿਰ ਖੁਰ ਪਾਟੇ, ਕਈਆਂ ਦੇ ਬੁਰਕੇ, ਮੁਸਲਮਾਨੀਆਂ ਬੁਰਕੇ ਪਾਉਂਦੀਆਂ ਸਨ, ਉਹਨਾਂ ਦੇ ਬੁਰਕੇ ਆਖਦੇ ਕਈਆਂ ਦੇ ਇਕਨਾ ਪੇਰਨ, ਪੇਰਨ ਦਾ ਅਰਥ ਹੈ ਬੁਰਕੇ, ਉਹਨਾਂ ਦੇ ਬੁਰਕੇ ਸਿਰ ਤੋਂ ਲੈ ਕੇ ਜਿਹੜੇ ਪੈਰਾਂ ਤੱਕ ਹੁੰਦੇ ਸਨ, ਸਿਰ ਖੁਰ ਪਾਟੇ, ਉਹ ਲੀਰੋ ਲੀਰ ਕਰ ਦਿੱਤੇ ਜੀ ਇਹਨਾਂ ਮੁਗਲਾਂ ਨੇ ਉਹਨਾਂ ਦੇ ਬੁਰਕੇ। ਇਕਨਾ ਪੇਰਨ ਸਿਰ ਖੁਰ ਪਾਟੇ, ਭਾਵ ਉਹਨਾਂ ਦੀਆਂ ਇੱਜ਼ਤਾਂ ਰੋਲੀਆਂ ਗਈਆਂ, ਉਹਨਾਂ ਦੀ ਪੱਤ ਰੋਲੀ ਗਈ। ਇਕਨਾ ਪੇਰਨ ਸਿਰ ਖੁਰ ਪਾਟੇ, ਇਕਨਾ ਵਾਸ ਮਸਾਣੀ। ਤੇ ਆਖਦੇ ਆ ਕਈਆਂ ਦੀਆਂ ਇੱਜ਼ਤਾਂ ਰੋਲ ਦਿੱਤੀਆਂ ਗਈਆਂ, ਉਹਨਾਂ ਦੇ ਤਨ ਤੇ ਪਾਏ ਹੋਏ ਬੁਰਕੇ ਲੀਰੋ ਲੀਰ ਹੋ ਗਏ। ਤੇ ਮਹਾਰਾਜ ਕਹਿਣ ਲੱਗੇ, ਕਈਆਂ ਨੂੰ ਹਮੇਸ਼ਾ ਲਈ ਉਹਨਾਂ ਨੇ ਮੌਤ ਦੇ ਵਸ ਪਾ ਦਿੱਤਾ, ਭਾਵ ਮਾਰ ਦਿੱਤਾ ਉਹਨਾਂ। ਕਈਆਂ ਨੇ ਪੱਕਾ ਟਿਕਾਣਾ ਮਸਾਣਾ ਵਿੱਚ ਕਰ ਲਿਆ, ਇਕਨਾ ਵਾਸ ਮਸਾਣੀ, ਮਸਾਣੀ ਤੋਂ ਭਾਵ ਸ਼ਮਸ਼ਾਨ ਭੂਮੀ ਨਾ, ਕਬਰਿਸਤਾਨ। ਕਈਆਂ ਦਾ ਪੱਕਾ ਵਾਸਾ ਹੀ ਕਬਰਿਸਤਾਨ ਵਿੱਚ ਹੋ ਗਿਆ ਤੇ ਕਈ ਆਪਣੀ ਇੱਜ਼ਤ ਰੋਲ ਕੇ ਰੋਲਦੀਆਂ ਫਿਰਦੀਆਂ ਨੇ। ਮਹਾਰਾਜ ਕਹਿਣ ਲੱਗੇ, ਜਿਨ ਕੇ ਬੰਕੇ ਘਰੀ ਨਾ ਆਇਆ। ਇੱਥੇ ਬੰਕੇ ਦਾ ਅਰਥ ਹੈ ਜਿਨ੍ਹਾਂ ਦੇ ਖਸਮ, ਜਿਨ੍ਹਾਂ ਦੇ ਪਤੀ ਵਾਪਸ ਘਰਾਂ ਨੂੰ ਨਹੀਂ ਮੁੜੇ, ਜਿਹੜੇ ਮੁਗਲਾਂ ਨੇ ਮਾਰ ਦਿੱਤੇ ਹਨਾ। ਜਿਨ ਕੇ ਬੰਕੇ ਘਰੀ ਨਾ ਆਇਆ, ਜਿਹੜੀਆਂ ਔਰਤਾਂ ਬਚ ਗਈਆਂ, ਮਹਾਰਾਜ ਕਹਿਣ ਲੱਗੇ ਉਹ ਬਚੀਆਂ ਕਾਹਦੀਆਂ ਨੇ, ਉਹ ਤੇ ਜਿਉਂਦੀਆਂ ਜੀ ਮਰੀਆਂ ਪਈਆਂ ਨੇ। ਮਹਾਰਾਜ ਕਹਿਣ ਲੱਗੇ ਉਹਨਾਂ ਦੇ ਪਤੀ ਘਰਾਂ ਨੂੰ ਵਾਪਸ ਨਹੀਂ ਮੁੜੇ ਹੁਣ, ਕਿਉਂਕਿ ਐਮਨਾਬਾਦ ਨੂੰ ਉਜਾੜ ਦਿੱਤਾ, ਕੋਈ ਨਹੀਂ ਛੱਡਿਆ ਜਿਨ੍ਹਾਂ ਮੁਗਲਾਂ ਨੇ। ਮਹਾਰਾਜ ਕਹਿਣ ਲੱਗੇ ਉਹਨਾਂ ਦੇ ਪਤੀ ਘਰਾਂ ਨੂੰ ਨਹੀਂ ਮੁੜੇ। ਜਿਨ ਕੇ ਬੰਕੇ ਘਰੀ ਨਾ ਆਇਆ, ਤਿੰਨ ਕਿਉ ਰੈਣ ਵਹਾਣੀ। ਉਹਨਾਂ ਇਸਤਰੀਆਂ ਨੂੰ ਹੁਣ ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਕਿਉਂਕਿ ਹੁਣ ਉਹਨਾਂ ਨੂੰ ਉਹਨਾਂ ਦੇ ਖਸਮ, ਉਹਨਾਂ ਦੇ ਪਤੀ ਨਜ਼ਰ ਨਹੀਂ ਆ ਰਹੇ, ਜਿਨ੍ਹਾਂ ਦੇ ਸਿਰ ਤੇ ਉਹ ਮਾਣ ਕਰਦੀਆਂ ਸਨ। ਜਿਨ ਕੇ ਬੰਕੇ ਘਰੀ ਨਾ ਆਇਆ, ਤਿੰਨ ਕਿਉ ਰੈਣ ਵਿਹਾਣੀ। ਫਿਰ ਮਹਾਰਾਜ ਕਹਿਣ ਲੱਗੇ ਆਪੇ ਕਰੇ ਕਰਾਏ ਕਰਤਾ, ਕਿਸ ਨੂੰ ਆਖ ਸੁਣਾਈਏ, ਕਿਹਨੂੰ ਕਹੀਏ, ਕਿਹਨੂੰ ਆਖੀਏ ਵੀ ਆ ਨਹੀਂ ਸੀ ਹੋਣਾ ਚਾਹੀਦਾ, ਇਹ ਕਿਉਂ ਹੋ ਗਿਆ? ਮਹਾਰਾਜ ਕਹਿਣ ਲੱਗੇ ਭਾਈ ਕਰਤੇ ਨੂੰ ਨਹੀਂ ਕੁਝ ਆਖਿਆ ਜਾ ਸਕਦਾ ਨਾ, ਆਪੇ ਕਰੇ ਕਰਾਏ ਕਰਤਾ। ਜੋ ਕੁਝ ਹੋਇਆ ਹੈ ਸਭ ਕੁਝ ਰੱਬ ਦੀ ਰਜ਼ਾ ਵਿੱਚ ਹੋਇਆ ਹੈ। ਕਿਸ ਨੂੰ ਆਖ ਸੁਣਾਈਏ, ਕਿਸੇ ਨੂੰ ਕੁਝ ਵੀ ਕਹਿ ਕੇ ਸੁਣਾਇਆ ਨਹੀਂ ਜਾ ਸਕਦਾ, ਕਿਉਂਕਿ ਉਹਦਾ ਹੁਕਮ ਆ ਗਿਆ ਤੇ ਉਹਦਾ ਹੁਕਮ ਜਿਵੇਂ ਇਹਨਾਂ ਦੇ ਕਰਮ ਸਨ, ਇਹਨਾਂ ਦੇ ਕਰਮਾਂ ਦੇ ਆਧਾਰ ਤੇ ਹੀ ਰੱਬ ਹੁਕਮ ਜਾਰੀ ਕਰਦਾ ਹੈ। ਯਾਦ ਰੱਖਿਓ, ਜਿਵੇਂ ਜੱਜ ਅਦਾਲਤ ਵਿੱਚ ਬੈਠ ਕੇ ਉਹ ਬੰਦੇ ਦੇ ਅਪਰਾਧਾਂ ਦੇ ਮੁਤਾਬਕ ਸਜ਼ਾ ਸੁਣਾਉਂਦਾ ਹੈ ਨਾ, ਉਹ ਤੇ ਅਪਰਾਧਾਂ ਨੂੰ ਦੇਖਦਿਆਂ ਹੋਇਆਂ, ਉਸੇ ਤਰ੍ਹਾਂ ਰੱਬ ਬੰਦੇ ਦੇ ਕਰਮਾਂ ਨੂੰ ਦੇਖਦਿਆਂ ਹੋਇਆਂ ਹੁਕਮ ਜਾਰੀ ਕਰ ਦਿੰਦਾ ਹੈ, ਉਹ ਫਰਮਾਨ ਜਾਰੀ ਕਰਦਾ ਹੈ। ਉਹਦਾ ਫਰਮਾਨ ਇਹ ਵੀ ਜਾਰੀ ਹੁੰਦਾ, ਇਹਨੂੰ ਮੌਤ ਕਿਵੇਂ ਆਉਣੀ ਹੈ, ਇਹਨੇ ਦੁਨੀਆ ਤੋਂ ਕਿਵੇਂ ਜਾਣਾ ਹੈ, ਉਹਦੇ ਕਰਮਾਂ ਦੇ ਮੁਤਾਬਕ ਉਹਦੀ ਮੌਤ ਡਿਸਾਈਡ ਕੀਤੀ ਜਾਂਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਆਖਦੇ ਆ, ਆਪੇ ਕਰੇ ਕਰਾਏ ਕਰਤਾ, ਕਿਸ ਨੂੰ ਆਖ ਸੁਣਾਈਐ। ਤੇ ਆਖਦੇ ਆ, ਦੁੱਖ ਸੁੱਖ ਤੇਰੇ ਭਾਣੇ ਹੋਵੇ, ਕਿਸ ਥੈ ਜਾਏ ਰੁਆਈਐ। ਕਿਹਦੇ ਅੱਗੇ ਜਾ ਕੇ ਰੋਵੇ ਜੀ ਬੰਦਾ ਹੁਣ, ਕਿਹਨੂੰ ਆਪਣਾ ਦੁੱਖੜਾ ਸੁਣਾਵੇ? ਮਹਾਰਾਜ ਆਖਦੇ ਆ, ਰੱਬ ਜੀ ਸਭ ਕੁਝ ਤੇਰੇ ਭਾਣੇ ਵਿੱਚ ਹੈ, ਦੁੱਖ ਵੀ ਹੈ, ਸੁੱਖ ਵੀ ਹੈ, ਹਰਖ ਹੈ, ਸੋਗ ਹੈ, ਖੁਸ਼ੀ ਹੈ, ਗਮ ਹੈ। ਜੋ ਕੁਝ ਵੀ ਮਨੁੱਖ ਆਪਣੀ ਜ਼ਿੰਦਗੀ ਵਿੱਚ ਹੰਢਾਉਂਦਾ ਹੈ, ਸਭ ਕੁਝ ਪਰਮਾਤਮਾ ਦੀ ਰਜ਼ਾ ਵਿੱਚ ਹੁੰਦਾ ਹੈ। ਉਹਦੇ ਭਾਣੇ ਵਿੱਚੋਂ, ਉਹਦੀ ਰਜ਼ਾ ਤੋਂ ਬਾਹਰ ਕਦੇ ਅੱਜ ਤੱਕ ਕੁਝ ਹੋਇਆ ਹੀ ਨਹੀਂ ਜੀ। ਜਦੋਂ ਦੀ ਦੁਨੀਆ ਬਣੀ ਹੈ, ਅੱਜ ਤੱਕ ਉਹਦੀ ਰਜ਼ਾ ਤੋਂ ਬਾਹਰ ਕਦੀ ਨਹੀਂ ਕੁਝ ਹੋਇਆ। ਜੋ ਕੁਝ ਵੀ ਹੋਇਆ ਉਹਦੇ ਹੁਕਮ ਵਿੱਚ ਹੋਇਆ, ਉਹਦੇ ਭਾਣੇ ਵਿੱਚ ਹੋਇਆ। ਚਾਹੇ ਉਹ ਖੁਸ਼ੀ ਹੈ, ਖੁਸ਼ੀ ਵੀ ਉਹਦੇ ਭਾਣੇ ਵਿੱਚ ਹੈ, ਗਮ ਵੀ ਉਹਦੇ ਭਾਣੇ ਵਿੱਚ ਹੈ। ਭਾਵ ਮਨੁੱਖ ਦੇ ਜੀਵਨ ਦਾ ਇੱਕ ਇੱਕ ਕਰਮ ਰੱਬ ਦੀ ਰਜ਼ਾ ਦੇ ਵਿੱਚ ਹੀ ਹੁੰਦਾ ਹੈ ਤੇ ਮਨੁੱਖ ਫਿਰ ਉਹਨਾਂ ਕਰਮਾਂ ਨੂੰ ਭੋਗਦਾ ਹੈ। ਮਹਾਰਾਜ ਕਹਿ ਰਿਹਾ, ਦੁੱਖ ਸੁੱਖ ਤੇਰੇ ਭਾਣੈ ਹੋਵੇ, ਕਿਸ ਥੈ ਜਾਏ ਰੁਆਈਐ। ਤੇ ਅਖੀਰ ਤੇ ਮਾਲਕ ਜੀ ਨੇ ਆਖਿਆ, ਹੁਕਮੀ ਹੁਕਮ ਚਲਾਏ ਵਿਗਸੈ, ਨਾਨਕ ਲਿਖਿਆ ਪਾਈਐ। ਮਨੁੱਖ ਨੂੰ ਉਵੇਂ ਜੀਵਨ ਵਿੱਚ ਪ੍ਰਾਪਤ ਹੁੰਦਾ ਜਿਵੇਂ ਉਹਦੇ ਕਰਮ ਲਿਖੇ ਗਏ ਆ, ਉਹਦੇ ਲੇਖ ਲਿਖੇ ਗਏ ਆ। ਤੇ ਲੇਖ ਮਨੁੱਖ ਦੇ ਕਰਮਾਂ ਦੇ ਆਧਾਰ ਤੇ ਲਿਖੇ ਜਾਂਦੇ ਆ। ਤਾਂ ਹੀ ਮਹਾਰਾਜ ਕਹਿੰਦੇ ਆ, ਕਰਮ ਹਮੇਸ਼ਾ ਚੰਗੇ ਕਰੋ, ਕਿਉਂਕਿ ਤੁਹਾਡੇ ਕਰਮ ਤੁਹਾਡਾ ਸਾਥ ਨਹੀਂ ਜੀ ਕਦੀ ਛੱਡਦੇ ਹੁੰਦੇ। ਸਰੀਰ ਤੁਹਾਡਾ ਸਾਥ ਛੱਡ ਜਾਂਦਾ ਹੈ, ਕਰਮ ਨਹੀਂ ਤੁਹਾਡਾ ਸਾਥ ਛੱਡਦੇ। ਓਨਾ ਚਿਰ ਤੁਹਾਡੀ ਜਿੰਦ ਦੇ ਨਾਲ ਤੁਰੀ ਜਾਣਗੇ ਜਿੰਨਾ ਚਿਰ ਉਹਨਾਂ ਕਰਮਾਂ ਦਾ ਭੁਗਤਾਨ ਨਹੀਂ ਹੁੰਦਾ। ਕੁਝ ਕਰਮ ਐਸੇ ਹੁੰਦੇ ਆ, ਬੰਦਾ ਇੱਥੇ ਕਮਾਉਂਦਾ, ਇੱਥੇ ਭੁਗਤਾਨ ਹੋ ਜਾਂਦਾ, ਪਰ ਹਰ ਕਰਮ ਦਾ ਭੁਗਤਾਨ ਇੱਥੇ ਨਹੀਂ ਹੁੰਦਾ। ਕੁਝ ਕਰਮਾਂ ਦਾ ਭੁਗਤਾਨ ਨਾਲੋਂ ਨਾਲ ਹੋ ਜਾਂਦਾ, ਹਰ ਕਰਮ ਦਾ ਨਹੀਂ। ਕੁਝ ਕਰਮ ਨਾਲ ਸੰਕਲਿਤ ਹੋ ਜਾਂਦੇ ਆ, ਨਾਲ ਜੁੜ ਜਾਂਦੇ ਆ। ਉਹ ਕਰਮ ਫਿਰ ਉਹਨਾਂ ਕਰਮਾਂ ਦੇ ਆਧਾਰ ਤੇ ਮਨੁੱਖ ਦੇ ਅਗਲੇ ਲੇਖ ਲਿਖੇ ਜਾਂਦੇ ਆ। ਮਨੁੱਖ ਨੇ ਅੱਗੇ ਕੀ ਕਰਨਾ, ਅੱਗੇ ਉਹਨੇ ਕਿਹੜੇ ਪਾਸੇ ਨੂੰ ਤੁਰਨਾ ਹੈ ਨਾ, ਤੇ ਕਿਵੇਂ ਜਾ ਕੇ ਉਹਦੇ ਕਰਮਾਂ ਦਾ ਭੁਗਤਾਨ ਹੋਣਾ, ਉਹ ਫਿਰ ਉਹਦੇ ਵਿੱਚ ਸਾਰਾ ਕੁਝ ਉਹਦੇ ਵਿੱਚ ਆ ਜਾਂਦਾ, ਉਸੇ ਦੇ ਮੁਤਾਬਕ ਉਹਦੇ ਲੇਖ ਲਿਖ ਦਿੱਤੇ ਜਾਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ, ਹੁਕਮੀ ਹੁਕਮ ਚਲਾਏ ਵਿਕਸੈ। ਹੁਕਮੀ ਦਾ ਅਰਥ ਹੁੰਦਾ ਹੈ ਜਿਹੜਾ ਹੁਕਮ ਕਰਨ ਵਾਲਾ ਹੈ। ਹੁਕਮੀ ਪਰਮਾਤਮਾ ਨਾ, ਪਰਮਾਤਮਾ ਆਪਣਾ ਹੁਕਮ ਚਲਾ ਕੇ ਖੁਸ਼ ਹੁੰਦਾ ਹੈ, ਕਿਉਂਕਿ ਉਹਦਾ ਹੁਕਮ ਚੱਲਦਾ ਹੈ। ਤੇ ਹੁਕਮ ਚਲਾ ਕੇ ਜਦੋਂ ਫਿਰ ਉਹਦੇ ਹੁਕਮ ਦੇ ਮੁਤਾਬਕ ਸਭ ਕੁਝ ਹੋ ਰਿਹਾ ਹੁੰਦਾ ਹੈ ਨਾ, ਉਹ ਵੇਖ ਵੇਖ ਕੇ ਵਿਕਸਦਾ ਹੈ, ਪ੍ਰਸੰਨ ਹੁੰਦਾ ਹੈ, ਕਿਉਂਕਿ ਉਹਦਾ ਹੁਕਮ ਚਾਰੇ ਪਾਸੇ ਵਰਤਦਾ ਹੁੰਦਾ ਹੈ। ਹੁਕਮੀ ਹੁਕਮ ਚਲਾਏ ਵਿਕਸੈ, ਨਾਨਕ ਲਿਖਿਆ ਪਾਈਐ। ਤੇ ਮਹਾਰਾਜ ਸੱਚੇ ਪਾਤਸ਼ਾਹ ਆਖਦੇ, ਬੰਦਿਆ, ਜੋ ਕੁਝ ਤੇਰੇ ਕਰਮਾਂ ਵਿੱਚ ਸੀ ਤੂੰ ਉਸੇ ਦਾ ਬੀਜਿਆ ਹੋਇਆ ਵੱਢਦਾ ਪਿਆ, ਉਹੀ ਤੈਨੂੰ ਮਿਲਦਾ ਪਿਆ, ਕਿਉਂਕਿ ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜੋ ਬੀਜੋਗੇ ਉਹੀ ਸਾਨੂੰ ਵੱਢਣਾ ਪੈਣਾ, ਕਿਉਂਕਿ ਕਿਰਤ ਕਰਮ ਕੇ ਵਿਛੋੜੇ ਕਰ ਕਿਰਪਾ ਮਿਲੋ ਰਾਮ। ਅਸੀਂ ਆਪਣੇ ਕਰਮਾਂ, ਜਿਹੜੇ ਕਰਮ ਮੈਂ ਕੀਤੇ ਆ, ਮੈਂ ਆਪਣੇ ਕਰਮਾਂ ਕਰਕੇ ਸਭ ਕੁਝ ਪਾ ਰਿਹਾ ਵਾਂ। ਇਸ ਕਰਕੇ ਉਸੇ ਦੇ ਮੁਤਾਬਕ ਹਰ ਇੱਕ ਬਿੱਧ ਬਣੀ ਜਾਂਦੀ ਹੈ। ਤੇ ਮਹਾਰਾਜ ਜੀ ਤਾਂ ਕਹਿੰਦੇ ਆ, ਭਾਈ ਉਸ ਪਰਮਾਤਮਾ ਨੂੰ ਕਦੀ ਨਹੀਂ ਭੁੱਲਣਾ ਚਾਹੀਦਾ। ਜਿਵੇਂ ਸੈਦਪੁਰ ਦੇ ਲੋਕ ਰੱਬ ਨੂੰ ਭੁਲਾ ਬੈਠੇ, ਉਵੇਂ ਨਹੀਂ ਭੁਲਾਉਣਾ ਚਾਹੀਦਾ ਰੱਬ ਨੂੰ।
ਤੇ ਮੌਤ ਨੂੰ ਹਮੇਸ਼ਾ ਚੇਤੇ ਰੱਖਣਾ ਚਾਹੀਦਾ ਜੀ। ਜਿਵੇਂ ਅਸੀਂ ਕੱਲ ਵੀ ਬੇਨਤੀ ਕੀਤੀ ਸੀ ਵੀ ਮੌਤ ਜੇ ਚੇਤੇ ਆ ਫਿਰ ਰੱਬ ਨਹੀਂ ਭੁੱਲਦਾ ਹੁੰਦਾ, ਤੇ ਜੇ ਰੱਬ ਚੇਤੇ ਆ ਫਿਰ ਮੌਤ ਨਹੀਂ ਭੁੱਲਦੀ। ਦੋਵੇਂ ਚੀਜ਼ਾਂ ਨੇ। ਜੇ ਰੱਬ ਚੇਤੇ ਆ ਮੌਤ ਨਹੀਂ ਤੁਹਾਨੂੰ ਭੁੱਲੇਗੀ ਨਾ। ਤੁਸੀਂ ਹਰ ਪਲ ਮੌਤ ਚੇਤੇ ਕਰੋਗੇ, ਤੇ ਜੇ ਤੁਹਾਨੂੰ ਮੌਤ ਚੇਤੇ ਹੈ ਤੁਹਾਨੂੰ ਕਦੀ ਰੱਬ ਨਹੀਂ ਭੁੱਲ ਸਕਦਾ। ਇਸ ਕਰਕੇ ਸਤਿਗੁਰੂ ਜੀ ਕਿਰਪਾ ਕਰਨ, ਦੋਵੇਂ ਚੀਜ਼ਾਂ ਯਾਦ ਰੱਖਣ ਵਾਲੀਆਂ ਨੇ ਜੀ। ਤੇ ਸਤਿਗੁਰੂ ਜੀ ਕਹਿਣ ਹਰ ਪਲ ਸਾਨੂੰ ਰੱਬ ਚੇਤੇ ਰਹਿਣਾ ਚਾਹੀਦਾ, ਉਹਦੀ ਸ਼ੁਕਰ ਵਿੱਚ, ਉਹਦੀ ਰਜ਼ਾ ਵਿੱਚ, ਉਹਦੇ ਭਾਣੇ ਵਿੱਚ। ਸਤਿਗੁਰੂ ਜੀ ਕਿਰਪਾ ਕਰਨ। ਆਓ ਥੋੜਾ ਜਿਹਾ ਸਮਾਂ ਆਪਾਂ ਸਿਮਰਨ ਨਾਲ ਜੁੜਨਾ, ਸਾਰੇ ਕਿਰਪਾ ਕਰਿਓ ਜੀ ਆਪ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।